ਪਾਕਿਸਤਾਨ ਤੇ ਭਾਰਤ ਦੇ ਵਿੱਚ ਤਣਾਅ ਦਾ ਮਾਹੌਲ ਹੈ। ਖਬਰਾਂ ਜਿਹੜੀਆਂ ਨੇ ਉਹ ਡਰ ਪੈਦਾ ਕਰ ਰਹੀਆਂ, ਕਿਤੇ ਜੰਗ ਨਾ ਲੱਗ ਜਾਏ, ਕਿਤੇ ਵਾਰ ਨਾ ਹੋ ਜਾਏ। ਪੰਜਾਬ ਦੇ ਲੋਕ ਖਾਸ ਕਰਕੇ ਸਹਿਮੇ ਹੋਏ ਆ ਕਿਉਂਕਿ ਪੰਜਾਬ ਸਭ ਤੋਂ ਪਹਿਲਾਂ ਇਫੈਕਟ ਹੁੰਦਾ ਹੈ। ਖਾਸ ਕਰਕੇ ਫਿਰੋਜ਼ਪੁਰ ਦਾ Hussainiwala Border ਅਸੀਂ ਪਹੁੰਚੇ ਹਾਂ ਔਰ ਬਹੁਤ ਮੰਨੇ ਪਰਮੰਨੇ, ਬਹੁਤ ਫੇਮਸ, ਬਹੁਤ ਮਸ਼ਹੂਰ ਗਾਇਕ Kamal Khan ਸਾਹਿਬ ਵੀ ਅੱਜ ਇੱਥੇ ਪਹੁੰਚੇ ਨੇ। ਰਿਟਰੀਟ ਸੈਰੇਮਨੀ ਹੋਈ ਹੈ। ਪਹਿਲਾਂ ਤਾਂ ਰਿਟਰੀਟ ਸੈਰੇਮਨੀ ਜਦੋਂ ਬੈਠੇ ਸੀਗੇ, ਕਿਸ ਤਰ੍ਹਾਂ ਦੀ ਫੀਲਿੰਗ ਆ ਰਹੀ ਸੀ?
ਓਬਵੀਅਸਲੀ ਜੀ, ਐਜ਼ ਏ ਇੰਡੀਅਨ ਪ੍ਰਾਊਡ ਹੁੰਦਾ ਕਿ ਅਸੀਂ ਇੰਡੀਅਨ ਆ ਔਰ ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਮੈਂ ਇੰਡੀਅਨ ਆ ਔਰ ਮਾਲਕ ਅੱਗੇ ਹੀ ਅਰਦਾਸ ਆ ਸਾਡਾ ਇੰਡੀਆ ਹਮੇਸ਼ਾ ਸਲਾਮਤ ਰਹੇ।
ਜੋ ਮਾਹੌਲ ਚੱਲ ਰਿਹਾ ਹੈ, ਕੀ ਲੱਗਦਾ, ਕੀ ਇੱਕ ਸੰਦੇਸ਼ ਕੀ ਹੈਗਾ ਤੁਹਾਡਾ?
ਮੈਂ ਰੱਬ ਅੱਗੇ ਹੀ ਅਰਦਾਸ ਕਰਦਾ ਕਿਉਂਕਿ ਲੜਾਈਆਂ ਝਗੜੇ ਜੋ ਹੋ ਰਹੇ ਨੇ, ਕਤਲੇਆਮ, ਵੀਰ ਸਾਡੇ ਜਿਹੜੇ ਦੇਸ਼ ਦੀ ਰੱਖਿਆ ਕਰਦੇ ਨੇ ਸਰਹੱਦਾਂ 'ਤੇ ਖੜ੍ਹ ਕੇ, ਉਹਨਾਂ ਨੂੰ ਹਮੇਸ਼ਾ ਸਲਾਮਤ ਰੱਖੇ ਔਰ ਪਿਆਰ ਦਾ ਸੰਦੇਸ਼ ਬਣਿਆ ਰਹੇ ਹਮੇਸ਼ਾ।
ਪੁਲਵਾਮਾ 'ਚ ਸਾਡੇ ਜਵਾਨ ਸ਼ਹੀਦ ਹੋਏ, ਪੂਰਾ ਦੇਸ਼ ਸੋਗ ਦੇ ਵਿੱਚ ਸੀਗਾ, ਗੁੱਸਾ ਸੀ ਕਿ ਬਦਲਾ ਲਿਆ ਜਾਏ। ਤੁਹਾਨੂੰ ਲੱਗਦਾ ਹੈ ਕਿ ਸਾਨੂੰ ਬਦਲੇ ਦੀ ਭਾਵਨਾ ਰੱਖਣੀ ਚਾਹੀਦੀ ਹੈ ਜਾਂ ਫਿਰ ਪਾਕਿਸਤਾਨ ਦੇ ਖਿਲਾਫ ਅਸੀਂ ਨੈਗੇਟਿਵਿਟੀ ਜਾਂ ਇੱਕ ਜੰਗ ਜਿਹੜੀ ਹੈਗੀ ਹੈ ਉਸ ਤਰ੍ਹਾਂ ਦੇ ਖਿਆਲ ਸਾਨੂੰ ਰੱਖਣੇ ਚਾਹੀਦੇ ਹੈ?
ਮੈਨੂੰ ਇੱਦਾਂ ਇਸ ਨੂੰ ਉਹਨਾਂ ਨੂੰ ਟਾਰਗੇਟ ਕਰਨਾ ਚਾਹੀਦਾ ਜੋ ਇਹ ਇਹ ਇੱਕ ਜਿਹੜਾ ਹੈਗਾ ਫੈਲਾ ਰਹੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਕਰਨ ਕੀਤਾ ਜਾਣਾ ਚਾਹੀਦਾ, ਕਿਉਂਕਿ ਕਰਦਾ ਕੋਈ ਹੋਰ ਆ, ਭਰਨੀ ਕਿਸੇ ਹੋਰ ਨੂੰ ਪੈਂਦੀ ਹੈ।
ਹੂੰ
ਸੋ ਮੈਨੂੰ ਲੱਗਦਾ ਕਿ ਸਾਰੇ ਹੀ ਪਿਆਰ ਮੁਹੱਬਤ ਦਾ ਸੰਦੇਸ਼ ਰੱਖਣ। ਕੋਈ ਮੈਂ ਕਿਸੇ ਲਈ ਕੋਈ ਪਰਟੀਕੂਲਰ ਰੁਕੇ ਦੇ ਹਮੇਸ਼ਾ ਕੋਈ ਗੱਲ ਕੀਤੀ ਨਹੀਂ, ਪਰ ਮੈਨੂੰ ਇੱਦਾਂ ਕਿ ਐਜ਼ ਏ ਇੰਡੀਅਨ ਸਾਡਾ ਫਰਜ਼ ਹੈ ਕਿ ਸਾਡਾ ਦੇਸ਼ ਦੇਸ਼ ਹੈ ਜਿਹੜਾ ਸਲਾਮਤ ਰਹੇ, ਸਾਡੇ ਫੌਜੀ ਵੀਰ ਸਲਾਮਤ ਰਹਿਣ ਹਮੇਸ਼ਾ।
ਹੂੰ ਅਸੀਂ ਆਪਸ 'ਚ ਮਜ਼ਹਬਾਂ ਦੀ ਲੜਾਈ 'ਚ ਆ ਜਾਂਦੇ ਹਾਂ ਜਦੋਂ ਵੀ ਪਾਕਿਸਤਾਨ ਦੇ ਨਾਲ ਕਦੇ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਅੱਤਵਾਦ ਦੀ ਆਉਂਦੀ ਹੈ, ਤਾਂ ਖਾਸ ਕਰਕੇ ਇਸਲਾਮ ਟਾਰਗੇਟ ਹੋ ਜਾਂਦਾ ਹੈ, ਕਸ਼ਮੀਰੀ ਟਾਰਗੇਟ ਹੋਏ ਨੇ।
ਜੀ ਜੀ
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਦੇਖ ਸਕਦੇ ਹੋ ਮੈਂ ਖੁਦ ਮੁਸਲਿਮ ਹਾਂ ਜੀ। ਮੈਂ ਇੰਡੀਅਨ ਇੰਡੀਆ ਦੇ ਵਿੱਚ ਰਹਿਣਾ ਅਤੇ ਮੇਰਾ ਆਪਣੇ ਇੰਡੀਆ ਨਾਲ ਇੰਨਾ ਪਿਆਰ ਹੈ ਅਤੇ ਮੈਂ ਮੇਰਾ ਇਹ ਹੈ ਕਿ ਮੈਂ ਇਸ ਇਸ ਜ਼ਮੀਨ 'ਤੇ ਹੀ ਪੈਦਾ ਹੋਇਆ, ਇਸ ਜ਼ਮੀਨ 'ਤੇ ਹੀ ਮਰਾਂ।
ਹੂੰ
ਅਤੇ ਹਰ ਮੁਸਲਿਮ ਦਾ ਜਿਹੜੀ ਜਿਹੜੇ ਇੰਡੀਆ 'ਚ ਰਹਿੰਦੇ ਨੇ, ਹਰ ਮੁਸਲਿਮ ਦਾ ਇਹ ਸੁਪਨਾ ਕਿ ਸਾਡਾ ਜਿਹੜਾ ਹਿੰਦੁਸਤਾਨ ਆ ਉਹ ਸਲਾਮਤ ਰਹੇ।
ਬਹੁਤ ਲੰਮਾ ਸਮਾਂ ਨਹੀਂ ਲਊਂਗਾ, ਟਾਈਮ ਜ਼ਿਆਦਾ ਨਹੀਂ ਲਊਂਗਾ, ਅੱਜ ਤੁਹਾਡੇ ਕੋਲ ਵੀ ਸ਼ਾਰਟੇਜ ਹੈ। ਜਾਂਦੇ ਹੋਏ ਇੱਕ ਪਿਆਰ ਦਾ ਪੈਗਾਮ ਆਪਣੇ ਅੰਦਾਜ਼ ਦੇ ਵਿੱਚ, ਕਿਉਂਕਿ ਲੋਕ ਤੁਹਾਨੂੰ ਸੁਣਨਾ ਜ਼ਰੂਰ ਪਸੰਦ ਕਰਦੇ ਆ।
ਗੁਨਗੁਨਾਤਾ ਰਹੇ ਮੁਸਕੁਰਾਤਾ ਰਹੇ, ਗੁਨਗੁਨਾਤਾ ਰਹੇ ਮੁਸਕੁਰਾਤਾ ਰਹੇ, ਮੇਰਾ ਦੇਸ਼ ਹੈ ਮੇਰੀ ਜਾਨ, ਗੁਨਗੁਨਾਤਾ ਰਹੇ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। Kamal Khan ਸੰਦੇਸ਼ ਦੇ ਰਹੇ ਨੇ, ਪੈਗਾਮ ਦੇ ਰਹੇ ਨੇ ਅਮਨ ਦਾ ਕਿ ਸ਼ਾਂਤੀ ਹੋਵੇ, ਅੱਤਵਾਦ ਦੇ ਖਿਲਾਫ ਅਸੀਂ ਇਕਜੁੱਟ ਹੋ ਕੇ ਲੜੀਏ। ਇਸਲਾਮ ਨੂੰ ਸਵਾਲ ਕਰਨ ਵਾਲਿਆਂ ਦੇ ਮੂੰਹ ਤੇ ਇੱਕ ਚਪੇੜ ਹੈ ਕਿ ਉਹ ਆਪ ਕਹਿ ਰਹੇ ਨੇ ਕਿ ਧਰਮ ਨੂੰ ਕਦੇ ਟਾਰਗੇਟ ਨਹੀਂ ਹੋਣਾ ਚਾਹੀਦਾ, ਉਹਨਾਂ ਤੋਂ ਵੱਧ ਪਿਆਰ ਇਸ ਮੁਲਕ ਨੂੰ ਹੋਰ ਕੋਈ ਨਹੀਂ ਕਰਦਾ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ Simranjot Singh, Daily Post, Hussainiwala, Firozpur.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।